ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ ਅੱਜ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਆਪਾਂ ਆਲ ਪੰਜਾਬ ਐਗਜ਼ਾਮ ਲਈ ਆਪਣਾ ਪੰਜਾਬ ਜੀਕੇ ਦੇ ਪੋਰਸ਼ਨ ਦੀ ਕਲਾਸ ਨੰਬਰ ਗਿਆਰ੍ਹਵੀਂ, ਠੀਕ ਹੈ ਜੀ। ਇਸ ਤੋਂ ਪਹਿਲਾਂ ਆਪਣੇ ਦਸ ਲੈਕਚਰ ਹੋ ਚੁੱਕੇ, ਜਿਹਦੇ ਵਿੱਚ ਆਪਾਂ ਢਾਈ ਸੌ ਦੇ ਢਾਈ ਸੌ ਦੇ ਕਰੀਬ ਐਮ ਸੀ ਕਿਊ ਹੈ ਜਿਹੜੇ ਉਹ ਆਪਾਂ ਕਰ ਚੁੱਕੇ ਹਾਂ। ਤਾਂ ਰਾਜੇ ਜਿਹੜੇ ਲੈਕਚਰ ਹੁੰਦੇ ਨੇ ਰਾਜੇ ਤੁਹਾਡੇ, ਇਹਦੇ ਵਿੱਚ ਅਲੱਗ ਤੋਂ ਇੱਕ ਪਲੇਲਿਸਟ ਬਣਾ ਦਿੱਤੀ ਗਈ ਹੈ। ਉਹ ਪਲੇਲਿਸਟ ਦੇ ਵਿੱਚ ਜਾ ਕੇ ਤੁਸੀਂ ਇਹ ਸਾਰਾ ਕੁਝ ਦੇਖ ਸਕਦੇ ਹੋ, ਠੀਕ ਹੈ ਜੀ। ਅਤੇ ਬਾਕੀ ਰਾਜੇ ਵੀਡੀਓ ਨੂੰ ਵੱਧ ਤੋਂ ਵੱਧ ਲਾਇਕ, ਸ਼ੇਅਰ ਅਤੇ ਆਪਣੇ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਹਰ ਤਰ੍ਹਾਂ ਦੀ ਨਵੀਂ ਅਤੇ ਸਹੀ ਅਪਡੇਟ ਲੈਣ ਵਾਸਤੇ, ਠੀਕ ਹੈ ਜੀ। ਬਾਕੀ ਰਾਜੇ ਜਿਵੇਂ ਤੁਹਾਨੂੰ ਪਤਾ ਗਾ ਕਿ ਆਪਣੇ ਕੋਲੇ ਜੇ ਕਿਸੇ ਬੱਚੇ ਨੇ ਆਲ ਪੰਜਾਬ ਦੇ ਪੇਪਰਾਂ ਦੀ ਤਿਆਰੀ ਕਰਨੀ ਹੈ, ਠੀਕ ਹੈ ਜੀ, ਤਾਂ ਤੁਸੀਂ ਦੀਪ ਭੁੱਲਰ ਐਜੂਕੇਸ਼ਨ ਵਾਲਾ ਐਪ ਪਲੇ ਸਟੋਰ ਤੋਂ ਡਾਊਨਲੋਡ ਕਰ ਸਕਦੇ ਹੋ। ਜਿੰਨਾ ਬੱਚਿਆਂ ਕੋਲੇ ਆਈਫੋਨ ਹੈ ਰਾਜੇ, ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ, ਅਤੇ ਕਲਾਸ ਪਲੱਸ ਵਾਲੇ ਨੇ ਇੱਕ ਕੋਡ ਫਿਲ ਕਰਨਾ ਹੁੰਦਾ ਡਬਲ ਐਕਸ ਰੈਮ, ਠੀਕ ਹੈ ਜੀ। ਐਪ ਪ੍ਰਤੀ ਕਿਸੇ ਵੀ ਬੱਚੇ ਨੂੰ ਪ੍ਰੋਬਲਮ ਨਹੀਂ ਤਾਂ ਮਤਲਬ ਕਾਲ ਵੀ ਕਰ ਸਕਦੇ ਹੋ ਜੀ। ਇਹ ਬੈਚ ਦੇ ਵਿੱਚ ਤੁਹਾਨੂੰ ਸਾਰੇ ਲੈਕਚਰ ਪੰਜਾਬੀ ਅਤੇ ਇੰਗਲਿਸ਼ ਲੈਂਗੁਏਜ ਦੇ ਵਿੱਚ ਮਿਲਣਗੇ, ਠੀਕ ਹੈ ਜੀ। ਸਾਰੀਆਂ ਕਲਾਸਾਂ ਨਾਲ ਪੀ ਡੀ ਐਫ ਹੋਣਗੇ, ਸਾਰੀਆਂ ਕਲਾਸਾਂ ਦੇ ਵੀਡੀਓ ਲੈਕਚਰ ਹੋਣਗੇ, ਸਾਰੀਆਂ ਕਲਾਸਾਂ ਬਿਲਕੁਲ ਜ਼ੀਰੋ ਲੈਵਲ ਤੋਂ ਹੋਣਗੀਆਂ ਅਤੇ ਸਾਰੇ ਕਨਸੈਪਟ ਤੁਹਾਡੇ ਕਲੀਅਰ ਕਰਵਾ ਕੇ ਰਾਜੇ ਫਿਰ ਇਹ ਤੋਂ ਬਾਅਦ ਤੁਹਾਨੂੰ ਐਕਸਰਸਾਈਜ਼ ਕਰਵਾਈ ਜਾਂਦੀ ਹੈ, ਠੀਕ ਹੈ ਜੀ। ਅਤੇ ਬਾਕੀ ਜਿਹੜੇ ਬੱਚੇ ਨੂੰ ਮੈਥ, ਰੀਜ਼ਨਿੰਗ, ਇੰਗਲਿਸ਼ ਦੇ ਵਿੱਚ ਦਿੱਕਤ ਆਉਂਦੀ ਹੈ, ਉਹਨਾਂ ਵਾਸਤੇ ਬਹੁਤ ਵਧੀਆ ਰਾਜੇ ਬੈਚ ਹੈ। ਬਾਕੀ ਰਾਜੇ ਆਲ ਪੰਜਾਬ ਦੇ ਵਿੱਚ ਸਭ ਤੋਂ ਘੱਟ ਰੇਟ 'ਤੇ ਤੁਹਾਡੇ ਵਾਸਤੇ ਮੁਹੱਈਆ ਕਰਵਾਏ ਜਾ ਰਹੇ ਆ। ਜੁਆਇਨ ਕਰਨਾ ਚਾਹੁੰਦੇ ਜਲਦੀ ਜਲਦ ਤੋਂ ਜਲਦੀ ਜੁਆਇਨ ਕਰ ਸਕਦੇ ਹੋ। ਚਲੋ ਜੀ, ਕਹਿੰਦੇ ਜੀ ਪ੍ਰੀਤ ਲੜੀ ਰਸਾਲਾ ਜਿਹੜਾ ਇਹ ਆਰੰਭ ਕੀਤਾ ਗਿਆ ਸੀਗਾ, ਕਿਹੜੇ ਸਾਲ ਇਹ ਪ੍ਰੀਤ ਲੜੀ ਰਸਾਲਾ ਜਿਹੜਾ ਉਹ ਆਰੰਭ ਕੀਤਾ ਗਿਆ ਸੀਗਾ? ਠੀਕ ਹੈ ਜੀ, ਤਾਂ ਇਹ ਆਰੰਭ ਕੀਤਾ ਗਿਆ ਸੀ ਜੀ ਉੱਨੀ ਸੌ ਤੇਤੀ ਦੇ ਵਿੱਚ। ਉੱਨੀ ਸੌ ਤੇਤੀ ਦੇ ਵਿੱਚ ਜਿਹੜਾ ਪ੍ਰੀਤ ਲੜੀ ਰਸਾਲਾ ਗਾ ਇਹਨੂੰ ਆਰੰਭ ਕੀਤਾ ਗਿਆ ਸੀ। ਤੁਹਾਨੂੰ ਪੇਪਰ ਦੇ ਵਿੱਚ ਰਾਜੇ ਇਹੋ ਜਿਹੇ ਪ੍ਰਸ਼ਨ ਆਮ ਹੀ ਦੇਖਣ ਨੂੰ ਮਿਲਣਗੇ, ਠੀਕ ਹੈ ਜੀ। ਅਤੇ ਤਾਂ ਕਰਕੇ ਇਹ ਉਹ ਪ੍ਰਸ਼ਨ ਆ ਰਾਜੇ ਜਿਹੜੇ ਤੁਹਾਨੂੰ ਆਮ ਕਿਤੋਂ ਨਹੀਂ ਮਿਲਣੇ। ਤੁਸੀਂ ਪੇਪਰ ਦੇ ਵਿੱਚ ਜਾ ਕੇ ਇਹਨਾਂ ਜਾਂ ਪ੍ਰਸ਼ਨ ਬਾਹਰੋਂ ਪਾਤਾ ਡਿਪਾਰਟਮੈਂਟ ਨੇ, ਜਾਂ ਇਹ ਪ ਇਹ ਚੀਜ਼ਾਂ ਅਸੀਂ ਪੜ੍ਹੀਆਂ ਨਹੀਂ ਹੈਗੀਆਂ। ਉਹ ਕਾਰਨ ਇਹੀ ਹੁੰਦਾ ਕਿ ਆਪਾਂ ਇੰਪੋਰਟੈਂਟ ਚੀਜ਼ਾਂ ਨੂੰ ਪਾਸੇ ਰੱਖ ਕੇ ਜਿਹੜੇ ਜਨਰਲ ਪ੍ਰਸ਼ਨ ਹੁੰਦੇ ਉਹਨਾਂ ਨੂੰ ਜ਼ਿਆਦਾ ਅਹਿਮੀਅਤ ਦੇਣ ਲੱਗ ਜਾਂਦੇ, ਜਿਹੜੇ ਸਾਰਿਆਂ ਨੂੰ ਹੀ ਆਉਂਦੇ ਹੁੰਦੇ ਆ, ਠੀਕ ਹੈ ਜੀ। ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਪ੍ਰਸ਼ਨ ਦੀ। ਅਗਲੇ ਪ੍ਰਸ਼ਨ ਦੇ ਵਿੱਚ ਗੱਲ ਚੱਲ ਰਹੀ ਹੈ ਮਹਾਰਾਜਾ ਰਣਜੀਤ ਸਿੰਘ ਜੀ ਦੀ। ਤੁਹਾਨੂੰ ਪਤਾ ਕਿ ਕੋਈ ਵੀ ਪੇਪਰ ਇਹੋ ਜਿਹਾ ਨਹੀਂ ਹੈਗਾ ਜਿਹਦੇ 'ਚ ਮਹਾਰਾਜਾ ਰਣਜੀਤ ਸਿੰਘ ਬਾਰੇ ਕੋਈ ਪ੍ਰਸ਼ਨ ਨਾ ਪੁੱਛਿਆ ਜਾਵੇ। ਕਹਿੰਦੇ ਜੀ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਕਿਹੜੀ ਅਦਾਲਤ ਦੁਆਰਾ ਕੀਤੇ ਫੈਸਲੇ ਖਿਲਾਫ ਅਪੀਲ ਨਹੀਂ ਕੀਤੀ ਜਾ ਸਕਦੀ ਸੀ? ਜਿਵੇਂ ਤੁਸੀਂ ਦੇਖੋ ਰਾਜੇ, ਆਪਣੇ ਕੋਰਟ ਹੁੰਦੇ ਹੈ ਨਾ, ਆਪਣੇ ਸਭ ਤੋਂ ਪਹਿਲਾਂ ਡਿਸਟ੍ਰਿਕਟ ਕੋਰਟ ਆ ਜਾਂਦੇ, ਜ਼ਿਲ੍ਹਿਆਂ ਦੇ ਕੋਰਟ ਹੁੰਦੇ। ਮੰਨ ਲਓ ਜੇ ਆਪਾਂ ਡਿਸਟ੍ਰਿਕਟ ਕੋਰਟ ਦੇ ਵਿੱਚੋਂ ਕੇਸ ਹਾਰ ਜਾਂਦੇ ਹਾਂ, ਠੀਕ ਹੈ ਜੀ, ਪੋਲੀਟੀ ਦੇ ਵਿੱਚ ਪੜ੍ਹਾਇਆ ਹੋਇਆ ਸਾਨੂੰ ਅਪੀਲ ਜੁਡੀ ਜੁਡੀਸ਼ਨ ਹੁੰਦਾ, ਇੱਕ ਅਪੀਲ ਹੁੰਦਾ, ਇੱਕ ਓਰੀਜਨਲ ਹੁੰਦਾ ਗਾ, ਉਸ ਨੂੰ ਸਾਰਾ ਕੁਛ ਕਰਵਾਇਆ ਹੋਇਆ ਹੈਗਾ। ਡਿਸਟ੍ਰਿਕਟ ਕੇਸ, ਡਿਸਟ੍ਰਿਕਟ ਕੋਰਟ ਜਿਹਨੂੰ ਆਪਾਂ ਜ਼ਿਲ੍ਹਾ ਅਦਾਲਤ ਕਹਿ ਦਿੰਦੇ ਹਾਂ, ਉਹਦੇ 'ਚ ਕੇਸ ਹਾਰ ਗਏ ਤਾਂ ਆਪਾਂ ਕੇਸ ਕਿੱਥੇ ਲਾਉਂਦੇ ਹਾਂ ਰਾਜੇ? ਆਪਾਂ ਕੇਸ ਲਾਉਂਦੇ ਹਾਂ ਹਾਈ ਕੋਰਟ ਦੇ ਵਿੱਚ। ਜਿਵੇਂ ਆਪਣਾ ਹਾਈ ਕੋਰਟ ਹੈਗਾ ਗਾ ਚੰਡੀਗੜ੍ਹ, Punjab and Haryana High Court. ਜੇ ਮੰਨ ਲਓ ਰਾਜੇ ਆਪਾਂ ਹਾਈ ਕੋਰਟ ਦੇ ਵਿੱਚੋਂ ਵੀ ਕੇਸ ਹਾਰ ਗਏ, ਫਿਰ ਆਪਣਾ ਲੱਗੂਗਾ ਸੁਪਰੀਮ ਕੋਰਟ ਦਿੱਲੀ ਦੇ ਵਿੱਚ ਕੇਸ, ਕਿਉਂਕਿ ਸੁਪਰੀਮ ਕੋਰਟ ਆਪਣੇ ਓਨਲੀ ਇੱਕ ਹੈਗੀ ਹੈ, ਠੀਕ ਹੈ ਜੀ।
ਅਤੇ ਇਹ ਰਾਜੇ ਫਿਰ ਕੀ ਹੁੰਦਾ ਗਾ, ਡਿਸਟ੍ਰਿਕਟ ਕੋਰਟ ਤੋਂ ਕੇਸ ਹਾਰ ਕੇ ਆਪਾਂ ਅਪੀਲ ਕਰਦੇ ਹਾਂ ਹਾਈ ਕੋਰਟ ਦੇ ਵਿੱਚ। ਮੰਨ ਲਓ ਆਪਾਂ ਹਾਈ ਕੋਰਟ ਦੇ ਵਿੱਚੋਂ ਵੀ ਕੇਸ ਹਾਰ ਕੇ ਫਿਰ ਆਪਾਂ ਅਪੀਲ ਕਰਾਂਗੇ ਸੁਪਰੀਮ ਕੋਰਟ ਦੇ ਵਿੱਚ। ਜਿਹੜਾ ਸੁਪਰੀਮ ਕੋਰਟ ਹੁੰਦਾ ਰਾਜੇ, ਸੁਪਰੀਮ ਕੋਰਟ ਦਾ ਫੈਸਲਾ ਜਿਹੜਾ ਹੁੰਦਾ ਉਹ ਬਿਲਕੁਲ ਅੰਤਿਮ ਫੈਸਲਾ ਹੁੰਦਾ ਗਾ, ਇਸ ਤੋਂ ਬਾਅਦ ਕੋਈ ਹੋਰ ਫੈਸਲਾ ਨਹੀਂ ਹੋ ਸਕਦਾ ਹੁੰਦਾ। ਠੀਕ ਹੈ ਜੀ, ਬਸ ਉਹ ਆਖਰੀ ਫੈਸਲਾ ਹੀ ਉਹਨੂੰ ਮੰਨਿਆ ਜਾਂਦਾ ਹੁੰਦਾ। ਠੀਕ ਹੈ ਜੀ। ਉਵੇਂ ਜਿਵੇਂ ਹੀ ਮਹਾਰਾਜਾ ਰਣਜੀਤ ਸਿੰਘ ਸਮੇਂ ਪਹਿਲਾਂ ਛੋਟੀਆਂ ਅਦਾਲਤਾਂ ਕੰਮ ਕਰਦੀਆਂ ਸੀ, ਇਸ ਤੋਂ ਬਾਅਦ ਫਿਰ ਉਸ ਤੋਂ ਵੱਡੀਆਂ ਅਦਾਲਤਾਂ ਕੰਮ ਕਰਦੀਆਂ ਸਨ। ਉਸ ਤਰ੍ਹਾਂ ਹੀ ਇਹਨਾਂ ਦੇ ਇੱਕ, ਜਿਵੇਂ ਕਿ ਅੱਜ ਦੇ ਸਮੇਂ ਵਿੱਚ ਸੁਪਰੀਮ ਕੋਰਟ ਹੈ, ਉਸੇ ਤਰ੍ਹਾਂ ਹੀ ਉਹ ਰਾਜ ਦੇ ਵਿੱਚ ਇੱਕ ਅਦਾਲਤ ਹੁੰਦੀ ਜਿਹਦੇ ਵਿੱਚ ਕਿਹੜੀ ਅਦਾਲਤ ਹੈ, ਕਿਹੜੇ ਜਿਹਦਾ ਮਤਲਬ ਹੁਕਮ ਜਾਂ ਫੈਸਲਾ ਲਾਸਟ ਮੰਨਿਆ ਜਾਂਦਾ ਸੀਗਾ। ਇਹ ਹੈਗੀ ਸੀ ਆਪਣੀ ਜਗੀਰਦਾਰ ਦੀ ਅਦਾਲਤ। ਠੀਕ ਹੈ ਜੀ, ਜਗੀਰਦਾਰ ਦੀ ਅਦਾਲਤ। ਚਲੋ, ਕੂਕਾ ਲਹਿਰ ਦੇ ਪ੍ਰਚਾਰ ਕੇਂਦਰ ਦੇ ਮੁਖੀ ਨੂੰ ਕੀ ਕਿਹਾ ਜਾਂਦਾ ਸੀਗਾ? ਜਿਵੇਂ ਕਿਸੇ ਵੀ ਕੋਈ ਸੰਸਥਾ ਹੈਗੀ, ਠੀਕ ਹੈ ਜੀ, ਉਹਦਾ ਜਿਹੜਾ ਮੁਖੀ ਹੁੰਦਾ ਗਾ, ਠੀਕ ਹੈ ਜੀ, ਜਿਵੇਂ ਹੁਣ ਤੁਸੀਂ ਆਪਣੇ ਦੇਖ ਲਓ, ਆਪਣੇ ਜੇ ਕੋਈ ਬਾਬਾ ਦੀਵਾਨ ਲਾਉਂਦਾ ਗਾ, ਆਪਾਂ ਨੂੰ ਕਹਿੰਦੇ ਭਾਈ ਸਾਹਿਬ। ਠੀਕ ਹੈ ਜੀ, ਭਾਈ ਸਾਹਿਬ ਦੇ ਨਾਂ ਨਾਲ ਜਾਣਦੇ ਆਪਾਂ ਉਹਨੂੰ, ਜਾਂ ਗ੍ਰੰਥੀ ਕਹਿ ਦਿੰਦੇ ਹਾਂ। ਠੀਕ ਹੈ ਜੀ। ਅਤੇ ਉਵੇਂ ਜਿਵੇਂ ਜਿਵੇਂ ਆਪਾਂ ਦੂਸਰੇ ਧਰਮ 'ਚ ਲਾ ਲਓ, ਈਸਾਈ ਧਰਮ ਦੇ ਵਿੱਚ ਲਾ ਲਓ, ਉਹ ਪਾਸਟਰ ਪਾਸਟਰ ਕਹਿੰਦੇ ਸ਼ਾਇਦ। ਠੀਕ ਹੈ। ਅਤੇ ਹਿੰਦੂ ਉਹਦੇ ਆਪਣੇ ਆਪਣੇ ਦੂਸਰੇ ਜਾਂ ਉਹ ਮੁਸਲਮਾਨ ਧਰਮ ਦੇ ਵਿੱਚੋਂ ਮੌਲਵੀ ਕਹਿੰਦੇ ਆ, ਉਹ ਜਿਹੜਾ ਆਪਾਂ ਨੂੰ ਦੱਸਦੇ ਆ ਸਾਰਾ ਕੁਛ। ਠੀਕ ਹੈ ਜੀ। ਅਤੇ ਜਿਹੜਾ ਆਪਣਾ ਆ ਗਿਆ ਹਿੰਦੂ ਧਰਮ, ਇਹਦੇ ਵਿੱਚ ਆਪਣੇ ਆਪਣੇ ਜਿਹੜੇ ਹੁੰਦੇ ਹੈਗੇ ਪੁਜਾਰੀ ਕਹਿ ਦਿੰਦੇ ਆ। ਠੀਕ ਹੈ। ਉਹ ਜਿਵੇਂ ਜੇ ਕੂਕਾ ਲਹਿਰ ਹੈਗੀ, ਇਹਦਾ ਜਿਹੜਾ ਮੁਖੀ ਸੀਗਾ ਉਹਨੂੰ ਕਿਹੜੇ ਨਾਂ ਨਾਲ ਜਾਣਦੇ ਸੀ? ਠੀਕ ਹੈ ਜੀ, ਉਹਨੂੰ ਜਾਣਦੇ ਸੀ ਸੂਬਾ ਦੇ ਨਾਂ ਨਾਲ, ਉਹਨੂੰ ਸੂਬਾ ਕਿਹਾ ਜਾਂਦਾ ਸੀ ਜਿਹੜਾ ਮੁਖੀ ਹੁੰਦਾ ਸੀ। ਠੀਕ ਹੈ ਜੀ। ਚਲੋ, ਮਹਾਰਾਜਾ ਰਣਜੀਤ ਸਿੰਘ ਜੀ ਦੇ ਸਮੇਂ ਲਾਹੌਰ ਵਿਖੇ ਕਿਹੜੀ ਅਦਾਲਤ ਸਥਾਪਿਤ ਕੀਤੀ ਗਈ ਸੀ? ਬਹੁਤ ਹੀ ਇੰਪੋਰਟੈਂਟ ਪ੍ਰਸ਼ਨ। ਇਸ ਤੋਂ ਪਹਿਲਾਂ ਤੁਹਾਨੂੰ ਮੈਂ ਜਗੀਰਦਾਰ ਦੀ ਅਦਾਲਤ ਬਾਰੇ ਸਾਰਾ ਕੁਝ ਕਨਸੈਪਟ ਕਲੀਅਰ ਕਰਿਆ ਹੋਇਆ। ਉਵੇਂ ਤਾਂ ਨਹੀਂ, ਮਹਾਰਾਜ ਲਾਹੌਰ ਦੇ ਵਿੱਚ ਕਿਹੜੀ ਅਦਾਲਤ, ਇਹ ਪੇਪਰ ਦੇ ਵਿੱਚ ਬਹੁਤ ਵੱਡੀ ਪ੍ਰਸ਼ਨ ਹੈ ਕਿ ਲਾਹੌਰ ਦੇ ਵਿੱਚ ਕਿਹੜੀ ਅਦਾਲਤ ਸੀਗੀ, ਇਹ ਆਪਾਂ ਤੋਂ ਪੁੱਛ ਰਹੇ ਜੀ। ਲਾਹੌਰ ਦੇ ਵਿੱਚ ਅਦਾਲਤ ਹੈਗੀ ਸੀ ਅਦਾਲਤ ਏ ਆਲਾ, ਸੀ ਨੰਬਰ ਆਪਸ਼ਨ। ਠੀਕ ਹੈ ਜੀ, ਸੀ ਨੰਬਰ ਆਪਸ਼ਨ। ਇਹ ਗੱਲ ਯਾਦ ਰੱਖਣੀ ਹੈ। ਸਤਾਰਾਂ ਸੌ ਅੱਸੀ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਜਨਮ ਹੋਇਆ ਸੀ, ਅਠਾਰਾਂ ਸੌ ਉਨਤਾਲੀ ਦੇ ਵਿੱਚ ਇਹਨਾਂ ਦੀ ਮੌਤ ਹੋ ਗਈ ਸੀ। ਠੀਕ ਹੈ ਜੀ। ਦਿੱਲੀ ਅਤੇ ਹਿਸਾਰ ਨੂੰ ਪੰਜਾਬ ਪ੍ਰਾਂਤ ਵਿੱਚ ਕਦੋਂ ਸ਼ਾਮਲ ਕੀਤਾ ਗਿਆ ਸੀਗਾ? ਪੁਰਾਣੇ ਸਮੇਂ ਦੀ ਗੱਲ ਕਰਦੇ, ਉੱਨੀ ਸੌ ਗਿਆਰਾਂ ਦੇ ਵਿੱਚ ਨੂੰ ਤਾਂ ਦਿੱਲੀ ਨੂੰ ਅਲੱਗ ਕਰਕੇ ਰਾਜਧਾਨੀ ਬਣਾਤਾ ਸੀਗਾ। ਠੀਕ ਹੈ ਜੀ, ਉਹ ਤੁਹਾਨੂੰ ਪਤਾ ਹੈਗਾ, ਇਹ ਤਾਂ ਆਪਸ਼ਨ ਆਉਣੀ ਨਹੀਂ ਫਿਰ। ਠੀਕ ਹੈ ਜੀ, ਇੱਕ ਕੱਟ ਦੋ, ਤਾਂ ਇਹਦੇ ਵਿੱਚ ਰਹਿ ਗਈਆਂ ਦੋ ਆਪਣੇ ਬਾਕੀ ਆਪਸ਼ਨ। ਦਿੱਲੀ ਅਤੇ ਹਿਸਾਰ ਨੂੰ ਪੰਜਾਬ ਪ੍ਰਾਂਤ ਦੇ ਵਿੱਚ ਸ਼ਾਮਲ ਕੀਤਾ ਗਿਆ ਸੀਗਾ ਜੀ, ਇਹ ਕੀਤਾ ਗਿਆ ਸੀਗਾ ਅਠਾਰਾਂ ਸੌ ਸਤਵੰਜਾ ਈਸਵੀ ਦੇ ਵਿਦਰੋਹ ਤੋਂ ਬਾਅਦ ਅਠਾਰਾਂ ਸੌ ਅਠਵੰਜਾ ਦੇ ਵਿੱਚ। ਠੀਕ ਹੈ ਜੀ, ਅਠਾਰਾਂ ਸੌ ਅਠਵੰਜਾ ਦੇ ਵਿੱਚ। ਪਹਿਲਾ ਪੰਜਾਬੀ ਸੂਫੀ ਕਵੀ ਹੋਣ ਦਾ ਮਾਣ ਕਿਸ ਨੂੰ ਪ੍ਰਾਪਤ ਹੈ? ਇਹ ਘੱਟੋ ਘੱਟ ਇਹ ਸਮਝ ਲਓ ਰਾਜੇ, ਜੇ ਆਪਣੇ ਪੰਜਾਬ ਦੇ ਦਸ ਪੇਪਰ ਹੁੰਦੇ ਆ, ਮੰਨ ਕੇ ਚਲੋ ਦਸਾਂ ਦੇ ਵਿੱਚੋਂ ਛੇ ਤੋਂ ਸੱਤ ਪੇਪਰਾਂ ਦੇ ਵਿੱਚ ਇਹ ਪ੍ਰਸ਼ਨ ਤੁਹਾਨੂੰ ਮਿਲੂਗਾ, ਚਾਹੇ ਤੁਹਾਨੂੰ ਪੰਜਾਬੀ ਏ ਦੇ ਪੇਪਰ ਦੇ ਵਿੱਚ ਮਿਲ ਜੇ, ਚਾਹੇ ਪੰਜਾਬ ਜੀ ਕੇ ਦੇ ਪੇਪਰ ਵਿੱਚ ਮਿਲ ਜੇ। ਠੀਕ ਹੈ ਜੀ, ਤਾਂ ਕਰਕੇ ਪ੍ਰਸ਼ਨ ਮਿਲਣ ਦੇ ਫੁੱਲ ਚਾਂਸ ਹੁੰਦੇ ਆ, ਕਿਉਂਕਿ ਸਾਹਿਤ ਦੇ ਨਾਲ ਸੰਬੰਧਿਤ ਵੀ ਇਹ ਪ੍ਰਸ਼ਨ ਹੈ। ਇਹ ਕਿਹਾ ਜਾਂਦਾ ਸੀ ਜੀ ਬਾਬਾ ਫਰੀਦ ਜੀ ਨੂੰ, ਬਾਬਾ ਫਰੀਦ ਜੀ ਨੂੰ। ਠੀਕ ਹੈ ਜੀ, ਬਾਬਾ ਫਰੀਦ ਜੀ ਦੇ ਨਾਂ 'ਤੇ ਹੀ ਫਰੀਦਕੋਟ ਸ਼ਹਿਰ ਦੀ ਸਥਾਪਨਾ ਹੋਈ ਹੈ।
ਇਹ ਤੋਂ ਬਾਅਦ ਅਗਲਾ, ਬੰਦੇ ਦੀ ਥੇਹ, ਠੀਕ ਹੈ ਜੀ, ਕਿਹੜੀ ਇਤਿਹਾਸਕ ਇਮਾਰਤ ਨੂੰ ਕਿਹਾ ਜਾਂਦਾ ਇਹਨਾਂ ਦੇ ਵਿੱਚੋਂ? ਬੰਦੇ ਦੀ ਥੇਹ ਕਿਹੜੀ ਇਤਿਹਾਸਕ ਇਮਾਰਤ ਨੂੰ ਕਿਹਾ ਜਾਂਦਾ ਹੈਗਾ? ਇਹ ਕਿਹਾ ਜਾਂਦਾ ਜੀ ਦੁਨੀ ਚੰਦ ਦੀ ਹਵੇਲੀ ਨੂੰ, ਦੁਨੀ ਚੰਦ ਦੀ ਹਵੇਲੀ ਨੂੰ। ਜੇਕਰ ਤੁਹਾਨੂੰ ਕਿਸੇ ਨੂੰ ਪਤਾ ਹੈਗਾ ਦੁਨੀ ਚੰਦ ਬਾਰੇ, ਠੀਕ ਹੈ ਜੀ, ਤਾਂ ਮੈਨੂੰ ਪਲੀਜ਼ ਕਮੈਂਟਾਂ ਦੇ ਵਿੱਚ ਦੱਸੋ। ਮੈਨੂੰ ਵੀ ਪਤਾ ਲੱਗਣਾ ਚਾਹੀਦਾ ਕਿ ਕਿੰਨੇ ਕੁ ਬੱਚੇ ਆ ਜਿਹੜੇ ਮੇਰੇ ਕਰਵਾਏ ਹੋਏ ਲੈਕਚਰਾਂ ਨੂੰ ਮਤਲਬ ਡੀਪਲੀ ਪੜ੍ਹਦੇ ਆ। ਠੀਕ ਹੈ ਜੀ, ਜ਼ਰੂਰ ਦੱਸਿਓ। ਠੀਕ ਹੈ ਜੀ, ਚਲੋ, ਇਹ ਦੁਨੀ ਚੰਦ ਕੌਣ ਸੀਗਾ, ਇਹ ਦੱਸ ਦਿਓ ਮੈਨੂੰ। ਮਿਸਲ ਕਾਲ ਦੇ ਵਿੱਚ ਭੂਮੀ ਕਰ ਕਿੰਨਾ? ਹਾਂ, ਮਿਸਲ ਕਾਲ ਦੇ ਵਿੱਚ, ਠੀਕ ਹੈ ਜੀ, ਜਦੋਂ ਮਿਸਲਾਂ ਹੁੰਦੀਆਂ ਸੀ, ਮਿਸਲ ਕਾਲ ਦੀ ਗੱਲ ਕਰਦੇ ਆ, ਉਹਦੇ ਵਿੱਚ ਭੂਮੀ ਕਰ ਸੀ ਜਿਹੜਾ ਉਹ ਕਿੰਨਾ ਲਿੱਤਾ ਜਾਂਦਾ ਸੀਗਾ? ਇੱਕ ਬਟਾ ਪੰਜ ਹਿੱਸਾ। ਕਿ ਮਤਲਬ ਜੇ ਆਪਾਂ ਦਸ ਰੁਪਈਏ ਦੀ ਫਸਲ ਵੇਚੀ ਹੈ, ਠੀਕ ਹੈ ਜੀ, ਉਹਦਾ ਇੱਕ ਹਿੱਸਾ ਦੋ ਰੁਪਈਏ ਸਰਕਾਰ ਨੂੰ ਦੇਣੇ ਹੁੰਦੇ ਸੀ, ਭੂਮੀ ਕਰ ਇੰਨਾ ਲਿੱਤਾ ਜਾਂਦਾ ਹੁੰਦਾ ਸੀਗਾ। ਠੀਕ ਹੈ ਜੀ, ਠੀਕ ਹੈ ਜੀ, ਇਸ ਤਰ੍ਹਾਂ ਦਿੱਤਾ ਜਾਂਦਾ। ਚਲੋ ਰਾਜੇ, ਅਗਲੇ 'ਤੇ ਚੱਲਦੇ ਹਾਂ ਹੁਣ ਆਪਾਂ ਪ੍ਰਸ਼ਨ 'ਤੇ। ਕਿਲ੍ਹਾ ਰਾਏਪੁਰ ਦੀਆਂ ਖੇਡਾਂ, ਖੇਡ ਮੇਲਾ ਕਿੰਨੇ ਦਿਨ ਚੱਲਦਾ ਹੈ? ਤੁਹਾਨੂੰ ਪਤਾ ਰਾਜੇ, ਇਹਨੂੰ ਪੇਂਡੂ ਪੇਰਾ ਪੇਂਡੂ ਓਲੰਪਿਕ ਵੀ ਕਹਿ ਦਿੰਦੇ ਆਪਣੇ, ਠੀਕ ਹੈ ਜੀ, ਪੇਂਡੂ ਓਲੰਪਿਕ ਵੀ ਕਹਿ ਦਿੰਦੇ ਆ। ਇਹ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਲੱਗਦਾ ਹੈਗਾ, ਕਿਲ੍ਹਾ ਰਾਏਪੁਰ ਦੇ। ਠੀਕ ਹੈ ਜੀ, ਕਿਲ੍ਹਾ ਰਾਏਪੁਰ ਖੇਡ ਮੇਲਾ ਕਿੰਨੇ ਦਿਨ ਤੱਕ ਚੱਲਦਾ ਗਾ, ਆਪਾਂ ਤੋਂ ਇਹ ਪੁੱਛ ਰਹੇ ਨੇ ਜੀ। ਠੀਕ ਹੈ ਜੀ, ਤਾਂ ਇਹ ਚੱਲਦਾ ਜੀ ਆਪਣੇ ਤਿੰਨ ਦਿਨਾਂ ਤੱਕ, ਤਿੰਨ ਦਿਨਾਂ ਤੱਕ ਇਹਨੂੰ ਚਲਾਇਆ ਜਾਂਦਾ ਹੈਗਾ। ਠੀਕ ਹੈ ਜੀ। ਕਹਿੰਦੇ ਜੀ, ਕਿਹੜੇ ਅਕਾਲੀ ਮੋਰਚੇ ਵਿੱਚ ਪੰਡਿਤ ਜਵਾਹਰ ਲਾਲ ਨਹਿਰੂ ਨੇ ਵੀ ਭਾਗ ਲਿਆ ਸੀ? ਕਿਹੜੇ ਅਕਾਲੀ ਮੋਰਚੇ ਦੇ ਵਿੱਚ ਪੰਡਿਤ ਜਵਾਹਰ ਲਾਲ ਨਹਿਰੂ ਵੱਲੋਂ ਭਾਗ ਲਿੱਤਾ ਗਿਆ ਸੀਗਾ ਜੀ, ਦੱਸੋ? ਤਾਂ ਇਹ ਭਾਗ ਲਿੱਤਾ ਗਿਆ ਸੀ ਜੀ ਜੈਤੋ ਦੇ ਮੋਰਚੇ ਦੇ ਵਿੱਚ। ਜੈਤੋ ਦੇ ਮੋਰਚੇ ਦੇ ਵਿੱਚ ਜਵਾਹਰ ਲਾਲ ਨਹਿਰੂ ਜੀ ਵੱਲੋਂ ਭਾਗ ਲਿੱਤਾ ਗਿਆ ਸੀਗਾ। ਠੀਕ ਹੈ ਜੀ, ਜਾਂ ਤੁਹਾਡੇ ਤੋਂ ਇੱਕ ਪ੍ਰਸ਼ਨ ਹੋਰ ਵੀ ਪੁੱਛ ਲੈਂਦੇ ਆ ਕਿ ਜੈਤੋ ਦੇ ਮੋਰਚੇ ਦੇ ਵਿੱਚ ਉਹਨਾਂ 'ਚ ਕਿਹੜੀ ਮਹਾਨ ਸ਼ਖਸੀਅਤ ਦੁਆਰਾ ਭਾਗ ਲਿੱਤਾ ਗਿਆ ਸੀਗਾ। ਠੀਕ ਹੈ ਜੀ, ਤਾਂ ਵੀ ਇਹ ਪ੍ਰਸ਼ਨ ਪੇਪਰ ਵਿੱਚ ਇਸ ਤਰ੍ਹਾਂ ਵੀ ਰਿਪੀਟ ਹੋ ਕੇ ਆਇਆ ਹੋਇਆ ਹੈਗਾ। ਠੀਕ ਹੈ ਜੀ, ਚਲੋ ਇਹ ਤੋਂ ਬਾਅਦ ਅਗਲੇ ਦੀ ਗੱਲ ਕਰਦੇ ਹਾਂ। ਇਸ ਤੋਂ ਬਾਅਦ ਕਹਿੰਦੇ ਅਹਿਮਦੀਆ ਲਹਿਰ, ਠੀਕ ਹੈ ਜੀ, ਦਾ ਸੰਸਥਾਪਕ ਕੌਣ ਹੈ? ਮਿਰਜ਼ਾ ਗੁਲਾਮ ਅਹਿਮਦ। ਸਭ ਤੋਂ ਪਹਿਲਾਂ ਤਾਂ ਪ੍ਰਸ਼ਨ ਇਹੀ ਰਿਪੀਟ ਹੋਇਆ ਹੋਇਆ ਰਾਜੇ ਕਿ ਜਿਹੜੀ ਅਹਿਮਦੀਆ ਲਹਿਰ ਦੇ ਸੰਸਥਾਪਕ ਕੌਣ ਹੈ? ਮਿਰਜ਼ਾ ਗੁਲਾਮ ਅਹਿਮਦ ਦੁਆਰਾ। ਠੀਕ ਹੈ ਜੀ, ਮਿਰਜ਼ਾ ਗੁਲਾਮ ਅਹਿਮਦ ਦੁਆਰਾ ਕੀ ਕਰਿਆ ਗਿਆ ਸੀਗਾ ਰਾਜੇ? ਅਹਿਮਦੀਆ ਲਹਿਰ ਦੀ ਸਥਾਪਨਾ ਕੀਤੀ ਗਈ ਸੀਗੀ। ਤੇ ਸਥਾਪਨਾ ਦਾ ਸੰਬੰਧ ਇਹਨਾਂ ਦੇ ਵਿੱਚੋਂ ਕਿਹੜੇ ਖੇਤਰ ਦੇ ਨਾਲ ਹੈਗਾ, ਆਪਾਂ ਤੋਂ ਇਹ ਪੁੱਛ ਰਹੇ ਨੇ। ਇਹਦਾ ਸੰਬੰਧ ਹੈਗਾ ਜੀ ਆਪਣੇ ਮਾਝੇ ਏਰੀਏ ਦਾ ਗੁਰਦਾਸਪੁਰ। ਠੀਕ ਹੈ ਜੀ, ਆਪਣੇ ਮਾਝੇ ਏਰੀਏ ਦਾ ਗੁਰਦਾਸਪੁਰ ਜ਼ਿਲ੍ਹਾ। ਇਸ ਤੋਂ ਬਾਅਦ ਅਗਲਾ ਕੂਕਾ ਮੂਵਮੈਂਟ ਦੀ ਗੱਲ ਕਰਦੇ ਹਾਂ। ਕੂਕਾ ਮੂਵਮੈਂਟ ਦਾ ਫਾਊਂਡਰ ਬਾਬਾ ਬਾਲਕ ਸਿੰਘ। ਠੀਕ ਹੈ ਜੀ, ਇਸ ਤੋਂ ਬਾਅਦ ਕੌਣ ਹੋਏ ਸੀ? ਲੁਧਿਆਣਾ ਭੈਣੀ, ਲੁਧਿਆਣਾ ਵਿਖੇ ਜਿਹਨਾਂ ਭੈਣੀ ਵਿਖੇ ਜਨਮ ਹੋਇਆ ਸੀ ਆਪਣੇ ਬਾਬਾ ਰਾਮ ਸਿੰਘ ਜੀ। ਠੀਕ ਹੈ ਜੀ। ਰਸਾਲੇ ਕੱਲ੍ਹ ਤੁਹਾਨੂੰ ਮੈਂ ਕਰਵਾ ਕੇ ਗਿਆ, ਤਿੰਨ ਰਸਾਲੇ ਜਿਹੜੇ ਇਹਨਾਂ ਨੇ ਚਲਾਏ ਸੀਗੇ। ਠੀਕ ਹੈ ਜੀ, ਤੁਸੀਂ ਦੱਸਣਾ ਕਮੈਂਟਾਂ ਦੇ ਵਿੱਚ ਕਿਹੜੇ ਕਿਹੜੇ ਕਰਵਾ ਕੇ ਗਿਆ ਮੈਂ, ਉਹ ਤੁਸੀਂ ਦੱਸਣਾ। ਤਿੰਨ ਰਸਾਲੇ ਸੀ ਇਹਨਾਂ ਦੇ ਮੇਨ। ਠੀਕ ਹੈ ਜੀ। ਕਹਿੰਦੇ ਜੀ ਕੂਕਾ ਲਹਿਰ ਦੀ ਸਥਾਪਨਾ ਕਿਸ ਸਾਲ ਹੋਈ ਸੀਗੀ, ਆਪਾਂ ਤੋਂ ਇਹ ਪੁੱਛ ਰਹੇ ਨੇ। ਕੂਕਾ ਲਹਿਰ ਦੀ ਸਥਾਪਨਾ ਹੋਈ ਸੀ ਜੀ ਤੇਰਾਂ ਅਪ੍ਰੈਲ ਅਠਾਰਾਂ ਸੌ ਸਤਵੰਜਾ ਦੇ ਵਿੱਚ। ਠੀਕ ਹੈ ਜੀ, ਤੇਰਾਂ ਅਪ੍ਰੈਲ ਅਠਾਰਾਂ ਸੌ ਸਤਵੰਜਾ ਦੇ ਵਿੱਚ ਕੂਕਾ ਮੂਵਮੈਂਟ ਦੀ ਸਥਾਪਨਾ ਹੋਈ ਸੀ। ਕਹਿੰਦੇ ਜੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਆਪਣੇ, ਠੀਕ ਹੈ ਜੀ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਆਰੰਭ ਕਿਸ ਰਾਗ ਨਾਲ ਹੁੰਦਾ ਹੈ? ਆਰੰਭ ਕਿਸ ਰਾਗ ਨਾਲ ਹੁੰਦਾ ਹੈ, ਆਪਾਂ ਤੋਂ ਇਹ ਪੁੱਛ ਰਹੇ ਨੇ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚੌਦਾਂ ਸੌ ਤੀਹ ਅੰਗ ਹੈ, ਤੁਹਾਨੂੰ ਪਤਾ ਹੈ ਜੀ। ਠੀਕ ਹੈ ਜੀ, ਪਹਿਲਾਂ ਬਹੁਤ ਵਾਰੀ ਕਰਵਾ ਕੇ ਹੋਇਆ। ਰਾਗ ਤੁਸੀਂ ਦੱਸਣਾ ਮੈਨੂੰ ਕਿੰਨੀਆਂ ਇਹਦੇ ਵਿੱਚ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਰਾਂ ਕਿੰਨੀਆਂ। ਠੀਕ ਹੈ ਜੀ, ਬਾਰ ਤੇ ਬਾਰਾਂ ਤੇ ਰਾਗ ਤੁਸੀਂ ਦੱਸਣੇ ਆ। ਠੀਕ ਹੈ ਜੀ, ਮੈਂ ਆਪਸ਼ਨ ਦੋ ਲਿਖ ਦਿੰਦਾ, ਦੱਸੋ ਕਿਹੜੀ ਚੀਜ਼ ਸਹੀ ਹੈ, ਕਿਹੜੀ ਚੀਜ਼ ਸਹੀ ਨਹੀਂ ਹੈਗੀ। ਠੀਕ ਹੈ ਜੀ, ਚਲੋ ਤਾਂ ਦੱਸੋ। ਹਾਂਜੀ, ਮੇਨ ਪ੍ਰਸ਼ਨ ਸੀਗਾ ਸ੍ਰੀ ਰਾਗ, ਸ੍ਰੀ ਰਾਗ ਦੇ ਨਾਲ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਆਰੰਭ ਮੰਨਿਆ ਜਾਂਦਾ ਹੈਗਾ। ਓਕੇ ਜੀ, ਚਲੋ। ਕਹਿੰਦੇ ਜੀ ਕਿਹੜਾ ਨਾਟਕ ਗੁੱਗੇ ਪੀਰ ਦੀ ਮਿੱਥ 'ਤੇ ਆਧਾਰਿਤ ਹੈ? ਠੀਕ ਹੈ ਜੀ, ਜਿਵੇਂ ਗੁੱਗਾ ਪੀਰ ਹੈ ਦਾ ਆਪਾਂ ਜਿਹੜਾ ਮਨਾਉਂਦੇ ਹੈਗੇ, ਠੀਕ ਹੈ ਜੀ, ਆਪਣਾ ਇੱਕ ਫੈਸਟੀਵਲ ਲਾ ਲਓ, ਠੀਕ ਹੈ ਜੀ, ਜਿਹੜਾ ਮਨਾਇਆ ਜਾਂਦਾ ਗੁੱਗੇ ਪੀਰ ਦਾ, ਇਹਦੀ ਮਿੱਥ 'ਤੇ ਜਿਵੇਂ ਇਹਦੇ ਇਹਦੇ ਬਾਰੇ ਆਪਾਂ ਮੇਲਾ ਲਗਾਇਆ ਜਾਂਦਾ, ਉਸੇ ਤਰ੍ਹਾਂ ਹੀ ਸੇਮ ਟੂ ਸੇਮ ਇਹਨਾਂ 'ਚੋਂ ਇਹਨਾਂ 'ਚੋਂ ਹੋਰ ਕਿਹੜੀ ਚੀਜ਼ ਹੈ ਜਿਹੜੀ ਨਾਟਕ ਹੈਗਾ ਜਿਹੜਾ ਜੋ ਬਿਲਕੁਲ ਇਹਦੇ 'ਤੇ ਆਧਾਰਿਤ ਹੈਗਾ ਗੁੱਗਾ ਪੀਰ 'ਤੇ, ਇਹ ਪੁੱਛ ਰਹੇ ਨੇ। ਪੰਜਾਬੀ ਸਾਹਿਤ ਦਾ ਪ੍ਰਸ਼ਨ ਹੈ ਇਹ ਹੈਗਾ ਜੀ ਕਿਰਪਾ ਬਾਉਣਾ। ਕਿਹੜਾ ਜੀ? ਕਿਰਪਾ ਬਾਉਣਾ। ਚਲੋ, ਬਾਜ ਨੂੰ ਕਿਸ ਸਾਲ, ਠੀਕ ਹੈ ਜੀ, ਤੇ ਕਦੋਂ ਘੋਸ਼ਿਤ ਕੀਤਾ ਗਿਆ ਸੀਗਾ? ਇਹ ਘੋਸ਼ਿਤ ਕੀਤਾ ਗਿਆ ਸੀ ਜੀ ਉੱਨੀ ਸੌ ਉਣਾਨਵੇਂ ਦੇ ਵਿੱਚ। ਠੀਕ ਹੈ ਜੀ, ਇਹਨੂੰ ਆਪਾਂ ਨਾਰਥਰਨ ਗੁਸ਼ਾਕ ਵੀ ਕਹਿ ਦਿੰਦੇ ਹਾਂ। ਠੀਕ ਹੈ ਜੀ, ਨਾਰਥਰਨ ਗੁਸ਼ਾਕ ਕਿਹਾ ਜਾਂਦਾ। ਬਾਕੀ ਜਿਹੜਾ ਤੁਸੀਂ ਇਹਦਾ ਨਾਰਥਰਨ ਗੁਸ਼ਾਕ ਹੋ ਗਿਆ, ਇੱਕ ਆਪਣਾ ਬਲੈਕ ਬੱਕ, ਠੀਕ ਹੈ ਜੀ, ਰਾਸ਼ਟਰੀ ਜਾਨਵਰ ਜਿਹਨੂੰ ਆਪਾਂ ਕਾਲਾ ਹਿਰਨ ਕਹਿ ਦਿੰਦੇ ਹਾਂ, ਇੱਕ ਆਪਣਾ ਸ਼ੀਸ਼ਮ। ਠੀਕ ਹੈ ਜੀ, ਇਹਨਾਂ ਤਿੰਨਾਂ ਦੇ ਮੈਨੂੰ ਤੁਸੀਂ scientific name scientific name comment ਦੇ ਵਿੱਚ ਭੇਜਣੇ ਆ। ਦੇਖਣਾ ਕਿੰਨੇ ਕੁ ਬੱਚਿਆਂ ਨੂੰ ਪਤਾ, ਭਾਵੇਂ ਜੇ ਕਿਸੇ ਨੂੰ ਨਹੀਂ ਪਤਾ ਗੂਗਲ ਤੋਂ ਸਰਚ ਕਰਕੇ ਭੇਜ ਦਿਓ, ਕਿਉਂਕਿ ਜੋ ਸਰਚ ਕਰਕੇ ਦੇਖੋਗੇ ਨਾ ਬਹੁਤ ਜ਼ਿਆਦਾ ਫਰਕ ਪੈਂਦਾ ਮੈਮਰੀ ਦੇ, ਬੱਚੇ ਦੇ ਮੱਲੋ ਮੱਲੀ ਯਾਦ ਰਹਿ ਜਾਂਦੀ ਹੈ ਉਹ ਚੀਜ਼। ਠੀਕ ਹੈ ਜੀ, ਚਲੋ। ਇਸ ਤੋਂ ਬਾਅਦ ਕਹਿੰਦੇ ਜੀ ਜਿਹੜਾ ਪਹਿਲਾ ਐਂਗਲੋ ਸਿੱਖ ਯੁੱਧ ਦੌਰਾਨ ਭਾਰਤ ਦਾ ਗਵਰਨਰ ਜਨਰਲ ਕੌਣ ਸੀ? ਤੁਹਾਨੂੰ ਬਹੁਤ ਵਾਰ ਦੱਸ ਚੁੱਕਿਆ ਰਾਜੇ, ਆਪਣੇ ਦੋ ਐਂਗਲੋ ਸਿੱਖ ਵਾਰਾਂ ਹੋਈਆਂ ਗਈਆਂ ਦੋ। ਜਿਹੜੀ ਪਹਿਲੀ ਐਂਗਲੋ ਸਿੱਖ ਵਾਰ ਹੋਈ ਸੀ ਰਾਜੇ, ਇਹ ਹੋਈ ਸੀ ਅਠਾਰਾਂ ਸੌ ਪੰਤਾਲੀ ਤੋਂ ਅਠਾਰਾਂ ਸੌ ਛਿਆਲੀ ਤੱਕ। ਦੂਸਰੀ ਹੋਈ ਸੀ ਆਪਣੀ ਅਠਾਰਾਂ ਸੌ ਅਠਤਾਲੀ ਤੋਂ ਲੈ ਕੇ ਅਠਾਰਾਂ ਸੌ ਉਣੰਜਾ ਤੱਕ। ਪਹਿਲੀ ਦੇ ਵਿੱਚ ਪੰਜ ਜੰਗਾਂ ਹੋਈਆਂ ਸੀ, ਦੂਜੀ ਦੇ ਵਿੱਚ ਚਾਰ ਜੰਗਾਂ ਹੋਈਆਂ ਸੀ। ਇਹਦੇ ਵਿੱਚ ਆਪਾਂ ਦੋ ਜਿੱਤ ਗਏ ਸੀ, ਇਹਦੇ 'ਚ ਆਪਾਂ ਬੈਟਲ ਆਫ ਬੱਦੋਵਾਲੀ ਜਿੱਤੇ ਸੀਗੇ। ਠੀਕ ਹੈ ਜੀ, ਇਹਦੇ ਸਮੇਂ ਸੀ ਜਿਹੜਾ ਰਾਜੇ, ਇਹ ਕਹਿੰਦੇ ਪਹਿਲੀ ਸੇ ਦੂਜੀ ਵੇਲੇ ਤਾਂ ਲਾਰਡ ਡਲਹੌਜੀ ਸੀਗਾ, ਦੂਜੀ ਵੇਲੇ ਲਾਰਡ ਡਲਹੌਜੀ ਸੀਗਾ, ਪਹਿਲੀ ਵਾਲੇ ਹੈਗਾ ਸੀ ਲਾਰਡ ਹਾਰਡਿੰਗ।
ਠੀਕ ਹੈ ਜੀ, ਆਹ ਵਾਲਾ। ਓਕੇ ਜੀ, ਬੀ ਨੰਬਰ ਆਪਸ਼ਨ ਆਪਣਾ ਬਿਲਕੁਲ ਸਹੀ ਤੇ ਐਕੂਰੇਟ ਆਨਸਰ ਹੈ ਇਹਦਾ। ਠੀਕ ਹੈ ਜੀ, ਚਲੋ। ਕਹਿੰਦੇ ਜੀ ਤੀਵੀਂ ਸ਼ਬਦ ਦਾ ਸੰਬੰਧ ਕਿਸ ਉਪਭਾਸ਼ਾ ਦੇ ਨਾਲ ਹੈਗਾ ਗਾ? ਠੀਕ ਹੈ ਜੀ, ਤੀਵੀਂ ਭਾਸ਼ਾ ਦਾ ਸੰਬੰਧ ਕਿਸ ਉਪਭਾਸ਼ਾ ਦੇ ਨਾਲ ਹੈਗਾ, ਆਪਾਂ ਤੋਂ ਇਹ ਪੁੱਛ ਰਹੇ ਨੇ ਜੀ। ਠੀਕ ਹੈ ਜੀ, ਇਹਦਾ ਪੁਆਧੀ ਤੇ ਮਲਵਈ ਦੋਨਾਂ ਨਾਲ ਹੀ ਹੈ, ਪੁਆਧੀ ਤੇ ਮਲਵਈ ਦੋਨਾਂ ਨਾਲ ਹੈਗਾ। ਇਹ ਪ੍ਰਸ਼ਨ ਆਪਣਾ ਸਾਹਿਤ ਪੰਜਾਬੀ ਏ ਦੇ ਪੇਪਰ ਵਿੱਚ ਆਇਆ ਹੋਇਆ ਹੈਗਾ ਤੇ ਇੱਕ ਵਾਰੀ ਇਹ ਪ੍ਰਸ਼ਨ ਪੰਜਾਬ ਜੀ ਕੇ ਦੇ ਵਿੱਚ ਆਇਆ ਹੋਇਆ ਹੈਗਾ। ਠੀਕ ਹੈ ਜੀ, ਦੋਨਾਂ 'ਚ ਪਾਇਆ ਗਿਆ ਪ੍ਰਸ਼ਨ ਇਹ। ਚਲੋ ਜੀ, ਗੁਰਮਤਿ ਕਾਵਿ ਦਾ ਮੋਢੀ ਕਵੀ ਕੌਣ ਸੀ? ਗੁਰਮਤਿ ਕਾਵਿ ਦਾ ਜਿਹੜਾ ਮੋਢੀ ਕਵੀ ਹੈ ਉਹ ਕੌਣ ਸੀਗਾ, ਆਪਾਂ ਤੋਂ ਇਹ ਪੁੱਛ ਰਹੇ ਨੇ ਜੀ ਇਹਨਾਂ ਦੇ ਵਿੱਚੋਂ। ਇਹ ਹੈਗੇ ਸੀ ਜੀ ਆਪਣੇ ਸਿੱਖਾਂ ਦੇ ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ। ਠੀਕ ਹੈ ਜੀ, ਇਹਨਾਂ ਨੂੰ ਗੁਰਮਤਿ ਕਾਵਿ ਦਾ ਮੋਢੀ ਕਿਹਾ ਜਾਂਦਾ ਹੈਗਾ। ਸਿੱਖਾਂ ਦੇ ਪਹਿਲੇ ਗੁਰੂ ਸੀ ਜੀ। ਪਿਤਾ ਜੀ ਪਟਵਾਰੀ ਸਨ ਮਹਿਤਾ ਕਾਲੂ ਜੀ, ਤ੍ਰਿਪਤਾ ਦੇਵੀ ਮਾਤਾ ਜੀ ਸੀਗੇ ਤੇ ਭੈਣ ਨਾਨਕੀ ਇਹਨਾਂ ਦੀ ਭੈਣ ਸੀਗੀ। ਠੀਕ ਹੈ ਜੀ, ਤੇ ਬਾਕੀ ਦਾ ਤੁਹਾਨੂੰ ਪਤਾ ਹੀ ਹੈ ਸਭ ਕੁਝ। ਓਕੇ, ਚਲੋ। ਕਹਿੰਦੇ ਜੀ ਸੱਸੀ ਪੁੰਨੂ ਦਾ ਸੰਬੰਧ ਕਿਹੜੇ ਖੇਤਰ ਦੇ ਨਾਲ ਮੰਨਦੇ ਹਾਂ ਆਪਾਂ? ਸੱਸੀ ਪੁੰਨੂ ਦਾ ਸੰਬੰਧ ਆਪਾਂ ਕਿਹੜੇ ਖੇਤਰ ਦੇ ਨਾਲ ਮੰਨਦੇ ਹਾਂ, ਆਪਾਂ ਤੋਂ ਇਹ ਪੁੱਛ ਰਹੇ ਨੇ ਜੀ। ਇਹ ਮੰਨਦੇ ਹਾਂ ਜੀ ਆਪਾਂ ਸਿੰਧ ਖੇਤਰ ਦੇ ਨਾਲ। ਕਾਹਦੇ ਨਾਲ ਮੰਨਦੇ ਹਾਂ ਜੀ? ਆਪਣਾ ਸਿੰਧ ਖੇਤਰ ਦੇ ਨਾਲ। ਚਲੋ, ਪੁਆਧੀ ਉਪਭਾਸ਼ਾ ਦਾ ਵਿਆਕਰਨ ਤਿਆਰ ਕਿਸ ਨੇ ਕੀਤਾ ਸੀਗਾ? ਵਿਆਕਰਨ। ਠੀਕ ਹੈ ਜੀ, ਤੁਹਾਨੂੰ ਪਤਾ ਆਪਣੀ ਟਕਸਾਲੀ ਭਾਸ਼ਾ ਕਿਹੜੀ ਹੈ? ਟਕਸਾਲੀ ਭਾਸ਼ਾ ਆਪਣੀ ਹੈਗੀ ਹੈ ਮਾਝੀ। ਹੁਣ ਬੱਚੇ ਕਹਿਣਗੇ ਜੀ ਟਕਸਾਲੀ ਭਾਸ਼ਾ ਦਾ ਕੀ ਮਤਲਬ ਹੁੰਦਾ? ਟਕਸਾਲੀ ਭਾਸ਼ਾ ਇਹ ਹੁੰਦੀ ਹੈ ਜੀ ਜਿਹਦੇ ਵਿੱਚ ਆਪਣੇ ਤੁਸੀਂ ਨਿਊਜ਼ ਪੇਪਰ ਪੜ੍ਹਦੇ ਹੋ ਡੇਲੀ, ਹੈ ਨਾ, ਆਪਣੀਆਂ ਕਿਤਾਬਾਂ ਪੜ੍ਹਦੇ ਹੋ, ਉਹ ਜਿਹੜੀਆਂ ਕਿਤਾਬਾਂ ਜਿਹੜੀ ਲੈਂਗੁਏਜ ਦੇ ਵਿੱਚ ਲਿਖੀਆਂ ਹੋਈਆਂ ਹੁੰਦੀਆਂ ਉਹ ਆਪਣੀ ਟਕਸਾਲੀ ਭਾਸ਼ਾ ਹੁੰਦੀ ਹੈ ਅਤੇ ਉਹ ਜਿੰਨਾ ਵੀ ਕੁਛ ਆਪਣਾ ਅਖਬਾਰ ਲਿਖੇ ਹੋਣ, ਚਾਹੇ ਕੋਈ ਬੁੱਕਸ ਲਿਖੀਆਂ ਹੋਣ, ਉਹ ਸਾਰੀਆਂ ਆਪਣੀਆਂ ਮਾਝੀ ਭਾਸ਼ਾ ਦੇ ਵਿੱਚ ਲਿਖੀਆਂ ਜਾਂਦੀਆਂ ਹੈਗੀਆਂ। ਠੀਕ ਹੈ ਜੀ, ਤਾਂ ਕਰਕੇ ਇਹਨੂੰ ਆਪਣੀ ਟਕਸਾਲੀ ਭਾਸ਼ਾ ਕਹਿੰਦੇ ਆ। ਅਤੇ ਜਿਹੜੀ ਆਪਣੀ ਪੁਆਧੀ ਇੱਕ ਉਪਭਾਸ਼ਾ ਦਾ ਜੀ, ਇਹਦਾ ਵਿਆਕਰਨ ਕਿਸ ਦੁਆਰਾ ਤਿਆਰ ਕੀਤਾ ਗਿਆ ਸੀਗਾ? ਠੀਕ ਹੈ ਜੀ, ਇਹਦਾ ਤਿਆਰ ਕੀਤਾ ਗਿਆ ਸੀ ਆਪਣੇ ਬਲਵੀਰ ਸਿੰਘ ਸੰਧੂ ਦੁਆਰਾ ਜੀ। ਕਿਹਦੇ ਦੁਆਰਾ? ਬਲਵੀਰ ਸਿੰਘ ਸੰਧੂ ਜੀ ਦੁਆਰਾ ਇਹਦਾ ਤਿਆਰ ਕੀਤਾ ਗਿਆ ਸੀਗਾ ਵਿਆਕਰਨ ਆਪਣੀ ਪੁਆਧੀ ਭਾਸ਼ਾ ਦਾ। ਠੀਕ ਹੈ ਜੀ, ਅਤੇ ਜਿਹੜੀ ਪੁਆਧੀ ਭਾਸ਼ਾ ਦਾ ਜੀ ਇਹ ਆਪਣੇ ਮੋਹਾਲੀ ਏਰੀਏ ਵੱਲ ਬੋਲੀ ਜਾਂਦੀ ਹੈ ਅਤੇ ਥੋੜ੍ਹਾ ਜਿਹਾ ਪਟਿਆਲਾ ਏਰੀਆ ਵੀ ਇਹਦੇ ਵਿੱਚ ਆ ਜਾਂਦਾ ਹੈਗਾ। ਠੀਕ ਹੈ ਜੀ, ਮੋਹਾਲੀ, ਪਟਿਆਲਾ ਬਸ ਇੱਥੇ ਜ਼ਿਆਦਾ ਬੋਲੀ ਜਾਂਦੀ ਹੈ। ਮੋਹਾਲੀ ਨੂੰ ਆਪਾਂ ਕਹਿੰਦੇ ਨੇ ਐਸ ਏ ਐਸ। ਇਸ ਤੋਂ ਬਾਅਦ ਅਗਲੀ ਗੱਲ ਕਰਦੇ ਹਾਂ। ਕਹਿੰਦੇ ਜੀ ਮਹਾਰਾਜਾ ਰਣਜੀਤ ਸਿੰਘ ਜੀ ਦੀ ਪਹਿਲੀ ਮਹੱਤਵਪੂਰਨ ਜਿੱਤ ਦੱਸੋ। ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ, ਬੱਚੇ ਬੱਚੇ ਨੂੰ ਪਤਾ ਗਿਆ ਪ੍ਰਸ਼ਨ ਤਾਂ। ਲਾਹੌਰ ਦੀ ਜਿੱਤ ਕਦੋਂ ਹੋਈ ਸੀ ਤੁਸੀਂ ਦੱਸਣਾ, ਸਤਾਰਾਂ ਸੌ ਨੜਿਨਵੇਂ ਦੇ ਵਿੱਚ ਹੋਈ ਸੀ ਕਿ ਅਠਾਰਾਂ ਸੌ ਪੰਜ ਦੇ ਵਿੱਚ ਹੋਈ ਸੀ? ਚਲੋ ਇੰਨਾ ਸੌਖਾ ਪ੍ਰਸ਼ਨ ਪਤਾ, ਦੱਸਿਓ। ਠੀਕ ਹੈ ਜੀ, ਅਤੇ ਅੰਮ੍ਰਿਤਸਰ ਦੀ ਜਿੱਤ ਵੀ ਦੱਸ ਦਿਓ, ਕਸ਼ਮੀਰ ਦੀ ਵੀ ਦੱਸ ਦਿਓ, ਮੁਲਤਾਨ ਦੀ, ਸਾਰੀਆਂ ਜਿੱਤਾਂ ਦੱਸ ਦਿਓ ਮੈਨੂੰ ਨਾਲ।
ਠੀਕ ਹੈ ਜੀ, ਚਲੋ ਇਸ ਤੋਂ ਬਾਅਦ ਕਹਿੰਦੇ ਜੀ ਸਿੱਖ ਇਤਿਹਾਸ ਦੇ ਵਿੱਚ ਹਨੇਰੀਮਈ ਯੁੱਗ ਕਿਹੜੇ ਸਮੇਂ ਨੂੰ ਮੰਨਿਆ ਜਾਂਦਾ ਹੈਗਾ? ਬਹੁਤ ਵਾਰੀ ਪ੍ਰਸ਼ਨ ਪੇਪਰ ਦੇ ਵਿੱਚ ਆਇਆ ਹੋਇਆ ਹੈਗਾ, ਪਰ ਮੈਨੂੰ ਨਹੀਂ ਪਤਾ ਤੁਹਾਨੂੰ ਮਿਲਿਆ ਕਿ ਨਹੀਂ ਮਿਲਿਆ, ਪਰ ਮਿਲੂਗਾ ਜ਼ਰੂਰ ਅੱਗੇ ਵਾਲੇ ਪੇਪਰਾਂ 'ਚ, ਠੀਕ ਹੈ ਜੀ। ਤਾਂ ਇਹ ਮੰਨਿਆ ਜਾਂਦਾ ਸਤਾਰਾਂ ਸੌ ਸੋਲਾਂ ਤੋਂ ਲੈ ਕੇ ਸਤਾਰਾਂ ਸੌ ਤਰਵੰਜਾ ਤੱਕ। ਕਈ ਜਗ੍ਹਾ 'ਤੇ ਤੁਹਾਨੂੰ ਸਤਾਰਾਂ ਸੌ ਤੇਰ੍ਹਾਂ ਤੋਂ ਲੈ ਕੇ ਸਤਾਰਾਂ ਸੌ ਤਰਵੰਜਾ ਤੱਕ ਮਿਲੂਗਾ, ਠੀਕ ਹੈ ਜੀ। ਥੋੜ੍ਹਾ ਜਿਹਾ ਕੰਟਰੋਵਰਸੀ ਵਾਲਾ ਪ੍ਰਸ਼ਨ ਹੈ ਇਹ, ਠੀਕ ਹੈ ਜੀ। ਹੁਣ ਬਹੁਤ ਬੱਚੇ ਜਿਹੜਾ ਜੀ ਇੱਥੇ ਇੱਥੇ ਤੇਰ੍ਹਾਂ ਵੀ ਲਿਖਿਆ ਹੋਇਆ ਹੈਗਾ, ਇਸ ਤਰ੍ਹਾਂ ਵੀ ਲਿਖਿਆ ਹੋਇਆ ਹੈਗਾ, ਬੱਚੇ ਉਲਝ ਜਾਂਦੇ ਆ, ਠੀਕ ਹੈ। ਪਰ ਇਹਨਾਂ ਦੋਨਾਂ 'ਚੋਂ ਤੁਹਾਨੂੰ ਆਪਸ਼ਨ ਇੱਕ ਹੀ ਮਿਲੂਗੀ, ਠੀਕ ਹੈ ਜੀ। ਪਰ ਜ਼ਿਆਦਾ ਐਕੂਰੇਟ ਇਹ ਲੱਗਦੀ ਹੈ, ਲੱਗਦੀ ਕੀ ਹੈਗੀ ਹੈ, ਠੀਕ ਹੈ ਜੀ। ਸ਼ੈਲੀ ਕੀ ਹੈ? ਸ਼ੈਲੀ ਆਪਾਂ ਕਹਿੰਦੇ ਹਾਂ ਸਾਡੀ ਸ਼ੈਲੀ, ਪੰਜਾਬੀ ਸਾਹਿਤ ਦੇ ਵਿੱਚ ਆਪਾਂ ਸ਼ੈਲੀ ਸ਼ਬਦ ਵਰਤਦੇ ਹਾਂ। ਉੱਨ ਦੇ ਮਣਕਿਆਂ ਦੀ ਮਾਲਾ ਕਿਹਾ ਜਾਂਦਾ ਹੈਗਾ। ਜਿਵੇਂ ਉੱਨ ਦੇ ਮਣਕਿਆਂ ਦੀ ਮਾਲਾ ਪਰੋਈ ਪਈ ਹੁੰਦੀ ਹੈ ਨਾ ਇੱਕ ਲਾਈਨ ਦੇ ਵਿੱਚ, ਉਂਝ ਜਿਹੜੀ ਆਪਣੀ ਸ਼ੈਲੀ ਹੈ, ਪੰਜਾਬੀ ਸ਼ੈਲੀ ਹੋ ਗਈ ਜਿਵੇਂ ਆਪਣੀ, ਠੀਕ ਹੈ ਜੀ। ਜਿਵੇਂ ਆਪਾਂ ਅੱਖਰਾਂ ਦੀ ਜਿਵੇਂ ਇੱਕ ਵਰਣਮਾਲਾ ਤਿਆਰ ਕਰਕੇ ਬੋਲਦੇ ਹਾਂ ਆਪਾਂ, ਉਹ ਉੱਨ ਦੇ ਮਣਕਿਆਂ ਨਾਲ ਉਹਦੀ ਤੁਲਨਾ ਕੀਤੀ ਜਾਂਦੀ ਹੈ, ਠੀਕ ਹੈ ਜੀ। ਚਲੋ, ਸ਼੍ਰੀ ਅਕਾਲ ਤਖਤ ਦਾ ਨਿਰਮਾਣ ਕਦੋਂ ਪੂਰਾ ਹੋਇਆ ਸੀਗਾ? ਇਹਨਾਂ ਨੇ ਇਹ ਨਹੀਂ ਪੁੱਛਿਆ ਕਦੋਂ ਬਣਿਆ ਸੀਗਾ, ਨਿਰਮਾਣ ਪੂਰਾ ਕਦੋਂ ਹੋ ਗਿਆ ਸੀਗਾ? ਸੋਲਾਂ ਸੌ ਨੌ ਦੇ ਵਿੱਚ ਪੂਰਾ ਹੋ ਗਿਆ ਸੀਗਾ ਜੀ। ਬਣਵਾਇਆ ਕਿਹਨੇ ਸੀ ਜੀ? ਸਿੱਖਾਂ ਦੇ ਛੇਵੇਂ ਗੁਰੂ ਸ਼੍ਰੀ ਗੁਰੂ ਹਰਗੋਬਿੰਦ ਜੀ ਨੇ, ਠੀਕ ਹੈ ਜੀ। ਆਪਣੇ ਕੋਲ ਪੰਜ ਤਖਤ ਹੈਗੇ, ਤਿੰਨ ਤਖਤ ਪੰਜਾਬ ਦੇ ਵਿੱਚ ਹੈ, ਦੋ ਤਖਤ ਬਾਹਰਲੇ ਸਟੇਟਾਂ ਦੇ ਵਿੱਚ ਆਪਣੇ, ਅਤੇ ਦੋ ਤਖਤ ਮਹਾਰਾਜਾ ਰਣਜੀਤ ਸਿੰਘ ਜੀ ਦੁਆਰਾ ਤਿਆਰ ਕਰਵਾਏ ਗਏ ਸੀਗੇ, ਠੀਕ ਹੈ ਜੀ। ਚਲੋ ਇਸ ਤੋਂ ਬਾਅਦ ਜੀ ਆਨੰਦ ਸਾਹਿਬ। ਸਭ ਤੋਂ ਪਹਿਲਾਂ ਤੁਸੀਂ ਕਮੈਂਟਾਂ ਦੇ ਵਿੱਚ ਮੈਨੂੰ ਇਹ ਦੱਸਣਾ ਕਿ ਆਨੰਦ ਸਾਹਿਬ ਰਚਨਾ ਕਿਹੜੇ ਗੁਰੂ ਸਾਹਿਬਾਨ ਜੀ ਦੀ ਹੈ। ਦੂਜਾ ਪ੍ਰਸ਼ਨ ਮੈਨੂੰ ਇਹ ਦੱਸਣਾ ਕਿ ਆਨੰਦ ਸਾਹਿਬ ਕਿਸ ਰਾਗ ਦੇ ਵਿੱਚ ਹੈ, ਠੀਕ ਹੈ ਜੀ। ਆਨੰਦ ਸਾਹਿਬ ਕਿਸ ਰਾਗ ਦੇ ਵਿੱਚ ਹੈ? ਇਹ ਹੈਗੇ ਜੀ ਰਾਮਕਲੀ ਰਾਗ ਦੇ ਵਿੱਚ। ਕਿਹੜੇ ਵਿੱਚ? ਰਾਮਕਲੀ ਰਾਗ ਦੇ ਵਿੱਚ, ਠੀਕ ਹੈ ਜੀ। ਤਾਂ ਇਹਨਾਂ ਰਾਜੇ ਆਪਣਾ ਇਹ ਲੈਕਚਰ ਦੀ ਸਮਾਪਤੀ ਹੁੰਦੀ ਹੈ। ਅਤੇ ਇਸ ਤਰ੍ਹਾਂ ਰਾਜੇ ਜੇਕਰ ਤੁਸੀਂ ਹੋਰ ਲੈਕਚਰ ਵੀ ਦੇਖੋ ਆਪਣਾ ਡੇਲੀ, ਦੇਖੋ ਮੈਂ ਜ਼ਿਆਦਾ ਤੁਹਾਨੂੰ ਡੀਪਲੀ ਤਾਂ ਨਹੀਂ ਲੈ ਕੇ ਜਾਂਦਾ ਕਿਉਂਕਿ ਆਪਣਾ ਮੇਨ ਮਕਸਦ ਇਹ ਲੈਕਚਰਾਂ ਦੇ ਵਿੱਚ ਹੈਗਾ ਤੁਹਾਨੂੰ ਐਮ ਸੀ ਕਿਊ ਕਰਵਾਉਣਾ, ਤੁਹਾਨੂੰ ਐਮ ਸੀ ਕਿਊ ਕਰਵਾਉਣਾ, ਜ਼ਿਆਦਾ ਤੋਂ ਜ਼ਿਆਦਾ ਐਮ ਸੀ ਕਿਊ ਕਰਵਾਉਣਾ। ਤੁਹਾਨੂੰ ਕਿਹਾ ਕਿ ਤੁਹਾਡਾ ਕੋਰਸ ਦੇ ਵਿੱਚ ਤੁਹਾਡਾ ਮੈਂ ਦੋ ਹਜ਼ਾਰ ਦੇ ਕਰੀਬ ਕਰਤੇ ਹੁਣ ਐਮ ਸੀ ਕਿਊ ਮੈਂ, ਕਿਉਂਕਿ ਡਾਟਾ ਤਿਆਰ ਹੋ ਚੁੱਕਿਆ ਸਾਰਾ, ਠੀਕ ਹੈ ਜੀ। ਦੋ ਹਜ਼ਾਰ ਪਲੱਸ ਤੁਹਾਨੂੰ ਮਿਲਣਗੇ, ਇਹਦੀ ਪਲੇਲਿਸਟ ਬਣ ਜੂਗੀ, ਠੀਕ ਹੈ ਜੀ। ਤੁਸੀਂ ਪੰਜਾਬ ਦਾ ਕੋਈ ਵੀ ਪੇਪਰ ਦੇਣਾ, ਤੁਹਾਨੂੰ ਮੈਂ ਗਾਰੰਟੀ ਦੇਊਂਗਾ ਰਾਜੇ, ਸਤਾਰਾਂ ਨੰਬਰ ਦੀ ਪੰਜਾਬ ਜੀ ਕੇ ਆਉਂਦੀ ਹੈ ਨਾ, ਸਤਾਰਾਂ ਨੰਬਰ ਦੀ ਪੰਜਾਬ ਜੀ ਕੇ ਘੱਟੋ ਘੱਟ ਤੁਹਾਨੂੰ ਪਤਾ ਕਿ ਪੰਜਾਬੀ ਲੈਂਗੁਏਜ ਜਿਹੜੀ ਪੇਪਰ ਏ ਹੁੰਦਾ ਗਾ, ਠੀਕ ਹੈ ਜੀ, ਉਹ ਵੀ ਜ਼ਿਆਦਾਤਰ ਪ੍ਰਸ਼ਨ ਇਹਦੇ ਵਿੱਚੋਂ ਹੀ ਮਿਲਣਗੇ ਤੁਹਾਨੂੰ ਉਹਦੇ ਵੀ, ਠੀਕ ਹੈ ਜੀ। ਤਾਂ ਸਤਾਰਾਂ ਦੀ ਮੇਰੀ ਜ਼ਿੰਮੇਵਾਰੀ ਆ, ਇਹ ਕੋਰਸ ਦੀ ਤੁਹਾਡੀ ਪਲੇਲਿਸਟ ਬਣਾਤੀ ਰਾਜੇ ਮੈਂ, ਠੀਕ ਹੈ ਜੀ, ਇਹਦੀ ਪਲੇਲਿਸਟ ਬਣਾਤੀ। ਅਤੇ ਇੱਦੋਂ ਬਾਅਦ ਤੁਹਾਨੂੰ ਕੋਈ ਪ੍ਰਸ਼ਨ ਨਹੀਂ ਆਊਗਾ ਜਿੱਦੇ ਆਪਣਾ ਦੋ ਹਜ਼ਾਰ ਦਾ ਕੋਰਸ ਪੂਰਾ ਹੋ ਗਿਆ। ਬਾਅਦ ਵਿੱਚ ਇਹ ਤੁਹਾਡੀ ਮੈਂ ਸਾਰੀ ਇਕੱਠੀ ਕੰਬਾਈਨ ਕਰਕੇ ਵੀਡੀਓ, ਚਾਹੇ ਉਹ ਦਸ ਘੰਟੇ ਦੀ ਬਣ ਜੇ, ਚਾਹੇ ਚੌਦਾਂ ਘੰਟੇ ਦੀ ਬਣ ਜੇ, ਚਾਹੇ ਵੀਹ ਘੰਟੇ ਦੀ ਬਣ ਜੇ, ਠੀਕ ਹੈ ਜੀ, ਉਹ ਤੁਹਾਡੀ ਮੈਂ ਸਾਰੀ ਕੰਬਾਈਨ ਕਰਕੇ ਪਾ ਦੂੰਗਾ ਇਕੱਠੀ ਬਾਅਦ 'ਚ, ਠੀਕ ਹੈ ਰਾਜੇ। ਅਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਦਿਆ ਕਰੋ ਰਾਜੇ। ਬਾਕੀ ਜੇ ਕਿਸੇ ਬੱਚੇ ਨੇ ਸਾਰੀਆਂ ਚੀਜ਼ਾਂ ਬਹੁਤ ਡੀਪਲੀ ਸਲੋ ਢੰਗ ਨਾਲ ਅਤੇ ਵਧੀਆ ਢੰਗ ਨਾਲ ਸਿੱਖਣੀ ਹੈ ਤਾਂ ਤੁਸੀਂ ਆਪਣੇ ਬੈਚ ਦੇ ਵਿੱਚ ਵੀ ਜੁਆਇਨ ਕਰ ਸਕਦੇ ਹੋ ਰਾਜੇ, ਠੀਕ ਹੈ। ਬਾਕੀ ਤੁਹਾਡੇ ਕਰੰਟ ਅਫੇਅਰਾਂ ਦੀ ਕਲਾਸ ਤੁਹਾਨੂੰ ਇੱਕ ਤੋਂ ਲੈ ਕੇ ਪੰਦਰਾਂ ਜਨਵਰੀ ਤੱਕ ਦੇ ਕਰੰਟ ਅਫੇਅਰ ਤੁਹਾਡੇ ਤਿਆਰ ਹੋ ਚੁੱਕਿਆ, ਉਹਦੀ ਕਲਾਸ ਤੁਹਾਡੀ ਮੈਂ ਜਲਦੀ ਤੋਂ ਜਲਦੀ ਪ੍ਰੋਵਾਈਡ ਕਰਵਾ ਦੂੰਗਾ। ਇਸ ਤੋਂ ਬਾਅਦ ਸੋਲਾਂ ਤੋਂ ਲੈ ਕੇ, ਠੀਕ ਹੈ ਜੀ, ਪੂਰਾ ਕੰਪਲੀਟ ਮੰਥਲੀ ਇਹਦੀ ਮਿਲ ਜੂਗੀ, ਬਾਅਦ ਵਿੱਚ ਇਕੱਠਾ ਕੰਬਾਈਨ ਕਰਕੇ ਵੀਡੀਓ ਆਪਾਂ ਪਾ ਦਾਂਗੇ ਜੀ, ਠੀਕ ਹੈ ਜੀ। ਅਤੇ ਇਹ ਵੀ ਤੁਹਾਨੂੰ ਜਲਦੀ ਹੀ ਲੈਕਚਰ ਅੱਜ ਅੱਜ ਮਿਲ ਜੂਗਾ। ਥੋੜ੍ਹਾ ਜਿਹਾ ਮੇਰਾ ਜੀ ਕਿਸੇ ਕਾਰਨ ਗਿਆ ਹੋਇਆ ਸੀਗਾ, ਠੀਕ ਹੈ ਜੀ, ਪੰਜਾਬ ਤੋਂ ਬਾਹਰ ਗਏ ਹੋਏ ਸੀਗੇ, ਤਾਂ ਕਰਕੇ ਦੋ ਤਿੰਨ ਦਿਨਾਂ ਦਾ ਬੱਚਿਆਂ ਦਾ ਗੈਪ ਪੈ ਗਿਆ ਅਤੇ ਉਹਦੇ ਲਈ ਮਾਫੀ ਚਾਹੁੰਦੇ ਹਾਂ। ਅਤੇ ਠੀਕ ਹੈ ਨਾ ਜੀ, ਧੰਨਵਾਦ।